ਹਿੰਦੂ ਅਮਰੀਕਨ ਫਾਊਂਡੇਸ਼ਨ ਦਾ।
ਜੀ
ਸੋ ਅ, ਦੱਸੋ ਕੀ ਇਸ ਟਾਈਮ ਜੋ ਲਗਾਤਾਰ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਿੱਲਾਂ ਨੂੰ ਰੋਕਣ ਦੇ ਲਈ ਜੋ ਪਿਛਲੀ ਵਾਰੀ ਉਹਨਾਂ ਨੇ ਆਪਣੀ ਉਹ ਕੋਸ਼ਿਸ਼ ਦੇ ਵਿੱਚ ਕਾਮਯਾਬ ਉਹ ਰਹਿ ਗਏ ਸੀਗੇ, ਕਿਉਂਕਿ ਉਹਨਾਂ ਨੇ ਉਹ ਬਿੱਲ ਉਸ ਟਾਈਮ ਦੇ ਉੱਤੇ ਰੁਕਵਾ ਲਿਆ, ਤੇ ਇਸ ਵਾਰ ਫੇਰ ਜਿਹੜੇ ਆ ਉਹ ਪੱਬਾਂ ਭਾਰ ਹੋ ਕੇ ਇਸ ਨੂੰ ਰੋਕਣ ਦੇ ਵਿੱਚ ਲੱਗੇ ਹੋਏ ਨੇ। ਅ, ਗੁਰੂ ਘਰਾਂ ਬਾਰੇ, ਸਿੱਖਾਂ ਬਾਰੇ ਅਨਾਪ ਸ਼ਨਾਪ ਜਿਹੜਾ ਉਹ ਬਕਣਾ ਉਹਨਾਂ ਦਾ ਲਗਾਤਾਰ ਉਸੇ ਤਰੀਕੇ ਦੇ ਨਾਲ ਜਾਰੀ ਆ। ਇੰਡੀਆ ਦੀ ਸਰਕਾਰ ਦੀ ਇੱਕ ਪ੍ਰੋਕਸੀ ਦੇ ਤੌਰ ਦੇ ਉੱਤੇ ਲਗਾਤਾਰ ਉਹ ਕੰਮ ਕਰ ਰਹੇ ਆ, ਅ, ਭੰਡ ਰਹੇ ਆ, ਪਰ ਉਹਨਾਂ ਨੂੰ ਨੱਥ ਜਿਹੜੀ ਅਜੇ ਤੱਕ ਕੋਈ ਨਹੀਂ ਪੈ ਰਹੀ। ਸਿੱਖ ਸੰਸਥਾਵਾਂ, ਸਿੱਖ ਗੁਰੂ ਘਰ, ਅ, ਬਾਕੀ ਸਿੱਖ ਅ, ਜਿਹੜੇ ਚਲੋ ਮੇ ਵੀ ਕੋਸ਼ਿਸ਼ ਕਰਦੇ ਹੋਣ, ਸੋਚਦੇ ਹੋਣ, ਇਹਨਾਂ ਵੱਲ ਦੇਖਦੇ ਆ। ਸੋ ਕੀ ਆਸਾਂ ਉਮੀਦਾਂ ਨੇ ਤੇ ਕੀ ਇਸ ਟਾਈਮ ਚੱਲ ਰਿਹਾ ਹਰਜੋਤ ਸਿੰਘ ਜੀ?
ਜੀ ਸੋ ਸਰੋਤਿਆਂ ਨੂੰ ਯਾਦ ਹੋਊਗਾ, ਆਪਾਂ ਸਭ ਤੋਂ ਪਹਿਲਾਂ ਇਹ ਖਬਰ ਲਿਆਂਦੀ ਸੀ ਵੀ ਕਿਸ ਤਰ੍ਹਾਂ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਉਹਨਾਂ ਨੇ ਸੈਂਟਾ ਕਲਾਰਾ ਦੇ ਵਿੱਚ ਇੱਥੇ ਦੇ ਡਿਸਟ੍ਰਿਕਟ ਅਟਾਰਨੀ ਦੇ ਨਾਲ ਮਿਲ ਕੇ ਲੋਕਲ ਜਿਹੜੇ ਪੁਲਿਸ ਸਟੇਸ਼ਨਸ ਹੈਗੇ, ਉਹਨਾਂ ਪੁਲਿਸ ਜਿਹੜੀਆਂ ਸਿਟੀ ਦੇ ਚੀਫਸ ਆ, ਉਹਨਾਂ ਦੇ ਨਾਲ ਮੀਟਿੰਗ ਕੀਤੀ ਸੀ ਵੀ ਕਿਸ ਤਰ੍ਹਾਂ ਟ੍ਰੇਨਿੰਗ ਦਿੱਤੀ ਜਾਵੇ ਤਾਂ ਕਿ ਵੀ ਉਹਨਾਂ ਨੂੰ ਖਤਰਾ ਹੈਗਾ, ਖਾਸ ਕਰਕੇ ਸਿੱਖ ਜਿਨ੍ਹਾਂ ਨੂੰ ਉਹ ਵਾਰ-ਵਾਰ ਖਾਲਿਸਤਾਨੀ ਕਹਿ ਦਿੰਦੇ ਆ, ਗੁਰੂ ਘਰਾਂ ਦੇ ਉਲਟ ਉਹਨਾਂ ਨੇ ਬਿਆਨ ਲਾਏ ਫਰੀਮੌਂਟ ਦੇ, ਖਾਸ ਕਰਕੇ ਵੀ ਉੱਥੇ ਡਰੱਗ ਵਿਕਦੀ ਆ, ਹੁੰਦਾ ਆਹ ਹੁੰਦਾ।
ਟ੍ਰੇਨਿੰਗ ਦਿੱਤੀਆਂ ਉਹਨਾਂ ਨੂੰ। ਹੂੰ।
ਸਭ ਤੋਂ ਜ਼ਿਆਦਾ ਜੇ ਮੈਂ ਅੱਜ ਦੀ ਡੇਟ ਦੇ ਵਿੱਚ ਦੇਖ ਰਿਹਾ ਆ ਵੀ ਹਿੰਦੂ ਸਿੱਖ ਦੇ ਵਿੱਚ ਜੇ ਪਾੜਾ ਪਾਉਣ ਦਾ ਕੋਸ਼ਿਸ਼ ਕਰ ਰਹੀ ਆ, ਉਹ ਹਿੰਦੂ ਅਮਰੀਕਨ ਫਾਊਂਡੇਸ਼ਨ ਆ। ਤੁਸੀਂ ਉਹਨਾਂ ਦਾ ਟਵਿੱਟਰ ਦੇ ਉੱਤੇ ਅਕਾਊਂਟ ਜਾ ਕੇ, ਸੋਸ਼ਲ ਮੀਡੀਆ ਤੇ ਅਕਾਊਂਟ ਦੇਖ ਲਓ ਵੀ ਕਿੰਨੇ ਉਹਨਾਂ ਦੇ ਜਿਹੜੇ ਆ ਜ਼ਹਿਰ ਭਰੇ ਹੁੰਦੇ ਆ। ਹਮੇਸ਼ਾ ਹੀ ਹੁੰਦਾ ਵੀ ਸਿੱਖਾਂ ਨੇ, ਖਾਲਿਸਤਾਨੀਆਂ ਨੇ ਆਹ ਕਰਤਾ, ਆਹ ਕਰਤਾ। ਉਹਨਾਂ ਨੂੰ ਉਹ ਕਦੇ ਨਹੀਂ ਦਿਸਦਾ ਵੀ ਜੇ ਤੁਸੀਂ ਟ੍ਰੇਸੀ ਗੁਰੂ ਘਰ ਜਾਓ, ਸੈਨੋਜ਼ੇ ਗੁਰੂ ਘਰ ਜਾਓ, ਉੱਥੇ ਚਾਲੀ ਪੰਜਾਹ ਪਰਸੈਂਟ ਹਿੰਦੂ ਜਿਹੜੇ ਭੈਣ ਭਰਾ ਆ ਉਹ ਹਰ ਐਤਵਾਰ ਗੁਰੂ ਘਰ ਜਾਂਦੇ ਆ, ਪ੍ਰਸ਼ਾਦੇ ਛਕਦੇ ਆ। ਪਿਛਲੇ ਜਦੋਂ ਕੋਵਿਡ ਆਇਆ ਸੀ, ਫਰੀਮੌਂਟ ਦੇ ਵਿੱਚ ਚਾਲੀ ਤੋਂ ਪੰਜਾਹ ਪਰਸੈਂਟ ਹਿੰਦੂ ਜਿਹੜੇ ਪਰਿਵਾਰ ਸੀ ਉਹ ਕਿਸ ਤਰ੍ਹਾਂ ਉੱਥੋਂ ਰਾਸ਼ਨ ਲੈ ਕੇ ਜਾਂਦੇ ਸੀ ਗੁਰੂ ਘਰ ਤੋਂ ਕਾਰਾਂ ਦੇ ਵਿੱਚ ਆ ਕੇ। ਇਹ ਇਹ ਲੁਕਿਆ ਛਿਪਿਆ ਨਹੀਂ, ਬਿਲਕੁਲ ਓਪਨ ਆ, ਪਰ ਉਹਨਾਂ ਨੂੰ ਇਹ ਜ਼ਹਿਰ ਬਿਲਕੁਲ ਉਗਲਦਾ ਜਾ ਰਿਹਾ ਹੈਗਾ। ਪਿਛਲੇ ਦਿਨਾਂ 'ਚ ਇੱਕ ਭਾਰਤੀ ਗੈਂਗਸਟਰ ਜਿਹੜਾ ਹਰਪ੍ਰੀਤ ਪੰਛੀਆ ਕੇ ਪੁੱਛਿਆ ਜੋ ਵੀ ਸੀ, ਉਹਨੂੰ ਅਰੈਸਟ ਕੀਤਾ ਗਿਆ ਐਫ ਬੀ ਆਈ ਵੱਲੋਂ। ਹਾਲਾਂਕਿ ਐਫ ਬੀ ਆਈ ਨੇ ਉਹ ਸਟੇਟਮੈਂਟ ਪਤਾ ਨਹੀਂ ਕਿਸ ਬੇਸ ਤੇ ਪਾਈ ਵੀ ਦੇਖੋ ਜੀ ਇਹਨਾਂ ਨੇ ਇੰਡੀਆ ਦੇ ਵਿੱਚ ਤਾਂ ਇਹ ਪੁਲਿਸ ਸਟੇਸ਼ਨਾਂ ਤੇ ਹਮਲੇ ਕਰਦੇ ਸੀ, ਅਮਰੀਕਾ 'ਚ ਵੀ ਕਰਨੇ ਆ। ਇਹ ਇਦਾਂ ਲੱਗਦਾ ਵੀ ਜਿੱਦਾਂ ਪੰਜਾਬ ਪੁਲਿਸ ਦੀ ਸਟੇਟਮੈਂਟ ਹੋਵੇ। ਤੇ ਉਸ ਨੂੰ ਵੀ ਜਿਹੜਾ ਆ ਖਾਲਿਸਤਾਨ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ, ਜਦ ਕਿ ਰਿਐਲਿਟੀ ਇਹ ਆ ਪਿਛਲੇ ਦੋ ਸਾਲਾਂ ਦੇ ਦੌਰਾਨ ਭਈ ਭਾਰਤ ਦੀ ਸਰਕਾਰ ਵੱਲੋਂ ਗੈਂਗਸਟਰਸ ਨੂੰ ਇੱਥੇ ਭੇਜਿਆ ਜਾ ਰਿਹਾ ਹੈ ਤਾਂ ਕਿ ਜੇ ਕੋਈ ਸਿੱਖ ਆਪਣੀ ਆਜ਼ਾਦੀ ਦੀ ਜਾਂ ਭਾਰਤ ਦੇ ਕ੍ਰਿਟੀਸਾਈਜ਼ ਕਰਨ ਦੀ ਗੱਲ ਕਰਦੇ ਆ, ਉਹਨਾਂ ਨੂੰ ਮਾਰਿਆ ਜਾ ਸਕੇ, ਉਹਨਾਂ ਨੂੰ ਐਲੀਮੀਨੇਟ ਕੀਤਾ ਜਾ ਸਕੇ, ਜੋ ਹੋਏ ਵੀ ਆ ਕੈਨੇਡਾ ਦੇ ਵਿੱਚ ਤੁਹਾਡੇ ਸਾਹਮਣੇ ਆ ਭਾਈ ਹਰਦੀਪ ਸਿੰਘ ਨਿੱਜਰ ਹੁਣੀ, ਤੇ ਅਮਰੀਕਾ ਦੇ ਵਿੱਚ ਵੱਖ-ਵੱਖ ਜਿਹੜੇ ਆਪਣੇ ਭੈਣ ਭਰਾ ਆ ਉਹਨਾਂ ਨੂੰ ਕਿਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਸੋ ਇਹ ਸਾਰੇ ਕਾਸੇ ਨੂੰ ਲੈ ਕੇ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ ਉਹ ਬਹੁਤ ਜ਼ਹਿਰ ਫੈਲਾ ਰਹੀ ਆ।
ਹੁਣ ਇਹ ਫੇਰ ਪਤਾ ਚੱਲਿਆ ਵੀ ਉਹ ਫਰੀਮੌਂਟ ਦੇ ਵਿੱਚ ਸ਼ਾਇਦ ਫਰੀਮੌਂਟ ਦੀ ਪੁਲਿਸ ਨੂੰ ਟ੍ਰੇਨਿੰਗ ਦੇਣ ਜਾ ਰਹੇ ਮਈ ਮਹੀਨੇ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੇ ਹਿੰਦੂ ਅਮਰੀਕਾ 'ਚ ਵਸਦੇ ਆ ਉਹਨਾਂ ਨੂੰ ਬਹੁਤ ਖਤਰਾ ਹੈਗਾ, ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾਂਦਾ, ਉਹਨਾਂ ਨੂੰ ਡਰਾਇਆ ਜਾਂਦਾ ਆ। ਸੋ ਇਦਾਂ ਦੀ ਜਿਹੜੀ ਟ੍ਰੇਨਿੰਗ ਆ ਉਹ ਕਹਿੰਦੇ ਅਸੀਂ ਦੇਣੀ ਆ। ਹਜੇ ਕਨਫਰਮ ਨਹੀਂ ਹੋਇਆ, ਪਰ ਮੈਨੂੰ ਪਤਾ ਲੱਗਾ ਕੁਛ ਜਿਹੜੇ ਸਾਡੇ ਸੋਰਸਸ ਹੈਗੇ ਆ ਉਹਨਾਂ ਦੇ ਕੋਲੋਂ। ਪਰ ਆਪਣੀਆਂ ਸਿੱਖ ਆਰਗੇਨਾਈਜੇਸ਼ਨਸ ਉਹਨਾਂ ਨੇ ਕੁਛ ਮੀਟਿੰਗਾਂ ਵੀ ਕੀਤੀਆਂ, ਮੇਰੀ ਵੀ ਕੁਛ ਪ੍ਰਬੰਧਕਾਂ ਨਾਲ ਗੱਲਬਾਤ ਹੋਈ ਆ ਵੀ ਹਾਂ ਅਸੀਂ ਕਰ ਰਹੇ ਹਾਂ, ਲਾ ਸੂਟ ਕਰਨ ਜਾ ਰਹੇ ਹੈਗੇ ਆ।
ਹੂੰ
ਹੁਣ ਪਿਛਲੇ ਸਾਲ, ਇਹ ਅਪ੍ਰੈਲ ਮਹੀਨੇ ਦੀ ਗੱਲ ਆ ਜੋ ਕੁਝ ਵਾਪਰਿਆ ਸੀ, ਅਕਤੂਬਰ ਦੇ ਵਿੱਚ ਪਿਛਲੇ ਸਾਲ ਸੈਕਰਾਮੈਂਟੋ ਬੀਚ ਆਰਟੀਕਲ ਆਇਆ ਸੀ, ਹੁਣ ਅਪ੍ਰੈਲ ਦਾ ਐਂਡ ਹੋ ਗਿਆ, ਇੱਕ ਸਾਲ ਹੋ ਗਿਆ।
ਜੀ
ਜੇ ਆਪਾਂ ਇਹ ਨਾ ਕੁਛ ਕੀਤਾ, ਚਾਹੇ ਤੁਸੀਂ ਖਾਲਿਸਤਾਨ ਦੇ ਹੱਕ 'ਚ ਆ, ਚਾਹੇ ਤੁਸੀਂ ਅਗੇਂਸਟ ਆ, ਚਾਹੇ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ, ਤੁਹਾਡੇ ਬੱਚੇ ਇੱਥੇ ਦੇ ਬੋਰਨ ਆ, ਪਰ ਜਿਸ ਤਰ੍ਹਾਂ ਦਾ ਜੋ ਮਾਹੌਲ ਸਿਰਜਿਆ ਜਾ ਰਿਹਾ ਆ, ਜਿਹੜੇ ਗੈਂਗਸਟਰ ਫੜ ਕੇ, ਕਿਉਂਕਿ ਇੰਡੀਆ ਵਾਲੇ ਗੈਂਗਸਟਰ ਭੇਜ ਰਹੇ ਆ ਸਿੱਖਾਂ ਦੇ ਅਗੇਂਸਟ, ਜਦੋਂ ਆਉਂਦੇ ਆ ਉਹ ਮੋਨੇ ਹੁੰਦੇ, ਵਾਲ ਕੱਟੇ ਹੁੰਦੇ ਆ, ਇੱਥੇ ਜਦੋਂ ਫੜੇ ਆ ਤੁਸੀਂ ਦੇਖੋ ਵੀ ਪੂਰੀ ਦਾੜੀ ਵੀ ਆ, ਪੱਗ ਵੀ ਰੱਖੀ ਗਈ ਆ, ਤਾਂ ਕਿ ਸਿੱਖਾਂ ਨੂੰ ਪੂਰਾ ਬਦਨਾਮ ਕੀਤਾ ਜਾ ਸਕੇ।
ਜੀ ਹੂੰ
ਸੋ ਪੂਰੀ ਸਿੱਖ ਕੌਮ ਨੂੰ, ਪੂਰੇ ਪੰਜਾਬੀਆਂ ਨੂੰ, ਚਾਹੇ ਉਹਨਾਂ 'ਚ ਹਿੰਦੂ ਭੈਣ ਭਰਾ ਵੀ ਆ, ਉਹਨਾਂ ਨੂੰ ਐਕਟ ਕਰਨਾ ਚਾਹੀਦਾ ਵੀ ਭਾਈ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਹੈਗਾ ਆ ਵੀ ਬਹੁਤ ਸਾਰੇ ਮੁਲਕ ਆਪਣੇ ਜਿਹੜੇ ਗੈਂਗਸਟਰ ਕ੍ਰਿਮੀਨਲਸ ਨੂੰ ਇੱਥੇ ਭੇਜ ਰਹੇ ਆ, ਅਸੀਂ ਉਹਨਾਂ ਦੇ ਨਾਲ ਹੰਡਰਡ ਪਰਸੈਂਟ ਐਗਰੀ ਆ, ਉਹਨਾਂ ਲੋਕਾਂ ਨੂੰ ਇਮੀਡੀਏਟਲੀ ਫੜ ਕੇ ਜਿਹੜਾ ਡਿਪੋਰਟ ਕੀਤਾ ਜਾਵੇ।
ਹੂੰ ਹੂੰ ਹੂੰ
ਪਰ ਜਿਸ ਹਿਸਾਬ ਦੇ ਨਾਲ ਜਿਹੜੀਆਂ ਸਟੇਟਮੈਂਟਾਂ ਆ ਰਹੀਆਂ ਉਹਨਾਂ ਨੂੰ ਜੋੜਿਆ ਜਾ ਰਿਹਾ ਵੀ ਦੇਖੋ ਜੀ ਇਹ ਤਾਂ ਅਮਰੀਕਾ ਦੇ ਵਿੱਚ ਹੀ ਆ, ਇਹ ਤਾਂ ਖਾਲਿਸਤਾਨੀਆਂ ਦਾ ਕੰਮ ਆ, ਇਹ ਤੁਹਾਡੇ ਤੇ ਬਹੁਤ ਵੱਡਾ ਇਸ਼ੂ ਹੋਣਾ। ਜਿਹੜੇ ਖਾਲਿਸਤਾਨ ਵਾਲੇ ਵੀਰ ਆ, ਖਾਲਿਸਤਾਨ ਤਾਂ ਹਜੇ ਜਦੋਂ ਬਣਨਾ ਬਣਨਾ ਹੀ ਆ, ਠੀਕ ਆ ਕਿ ਨਹੀਂ, ਪਰ ਉਸ ਤੋਂ ਪਹਿਲਾਂ ਤੁਸੀਂ ਕਦੇ ਇਹ ਨਾ ਦੇਖਿਓ ਵੀ ਜੋ ਅਮਰੀਕਾ ਦੇ ਵਿੱਚ ਆਪਣੇ ਬੱਚੇ ਜਦੋਂ ਕਿਤੇ ਜੌਬ ਲੈਣ ਜਾਣ, ਅਗਲੇ ਮੂਹਰੇ ਫੋਟੋਆਂ ਦਿਖਾਣ ਵੀ ਆਹ ਦੇਖੋ ਜੀ ਆਹ ਤੁਹਾਡੇ ਨਾਲ ਦੇ ਬੰਦੇ ਤਾਂ ਇੱਥੇ ਅਰੈਸਟ ਹੋਏ ਆ, ਤੁਸੀਂ ਤਾਂ ਟੈਰਰਿਜ਼ਮ ਦੇ ਵਿੱਚ ਇਨਵੋਲਵ ਹੈਗੇ ਆ। ਕਿਉਂਕਿ ਜਿਸ ਹਿਸਾਬ ਦੇ ਨਾਲ ਉਹ ਖਬਰ ਪਿਛਲੇ ਦਿਨਾਂ ਦੇ ਵਿੱਚ ਟਵੀਟ ਕੀਤੀ ਗਈ ਆ ਵੱਖ-ਵੱਖ ਪੋਲੀਟੀਸ਼ੀਅਨਸ ਵੱਲੋਂ, ਵੱਖ-ਵੱਖ ਸੋਸ਼ਲ ਮੀਡੀਆ ਤੇ, ਤੇ ਕਿਤੇ ਬਾਹਰ ਤੁਹਾਡੇ ਜਿੱਥੇ ਕੰਮ ਕਰਦੇ ਆ ਨਾਲ ਦਿਆਂ ਨੂੰ ਪੁੱਛ ਕੇ ਦੇਖਿਓ ਵੀ ਉਹ ਕਿਸ ਤਰ੍ਹਾਂ ਜਿਹੜਾ ਫੀਲ ਕਰਦੇ ਹੈਗੇ।
ਜੀ
ਇਹ ਸਾਡੇ ਸਿੱਖਾਂ ਨੂੰ, ਜਿੰਨੀਆਂ ਸਿੱਖ ਆਰਗੇਨਾਈਜੇਸ਼ਨਸ ਹੈਗੀਆਂ, ਚਾਹੇ ਉਹਨਾਂ 'ਚ ਗੁਰੂ ਘਰ ਆ, ਚਾਹੇ ਉਹਨਾਂ 'ਚ ਕੋਈ ਵੀ ਸੋਸ਼ਲ ਜਾਂ ਸਪੋਰਟਸ ਆਰਗੇਨਾਈਜੇਸ਼ਨਸ ਆ, ਇਹ ਇਸ਼ੂ ਆ, ਇਹ ਇਹ ਰਲ ਕੇ ਇਮੀਡੀਏਟਲੀ ਜਿਹੜਾ ਸਾਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਸਪੋਰਟਸ ਵਾਲੀਆਂ, ਸਾਹਿਤਕ ਨੇ, ਕੋਈ ਵੀ ਆ, ਹੂੰ ਹੱਥ ਤੇ ਹੱਥ ਧਰਨ ਦਾ ਵੇਲਾ ਨਹੀਂ ਆ। ਬਹੁਤ ਤੁਸੀਂ ਵਿਚਾਰ ਲਿਆ, ਹੁਣ ਭਈ ਐਕਸ਼ਨ ਦਾ ਵੇਲਾ ਆ, ਕਾਲ ਟੂ ਐਕਸ਼ਨ ਆ। ਇਹ ਉਹ ਆ ਕੇ ਸਭ ਕੁਝ ਕਰੀ ਜਾਂਦੇ, ਉਹ ਮੀਟਿੰਗਾਂ ਕਰਕੇ ਟ੍ਰੇਨਿੰਗਾਂ ਦੇਈ ਜਾਂਦੇ ਆ, ਤੇ ਅਜੇ ਅਸੀਂ ਵਿਚਾਰ ਹੀ ਬਣਾਈ ਜਾਂਦੇ ਵੀ ਆਪਾਂ ਇਹਨਾਂ ਨੂੰ ਕਹਿਣਾ ਕੀ ਆ, ਅਜੇ ਅੱਗੇ ਕਰਨਾ ਕੀ ਆ। ਗੱਲ ਕੌੜੀ ਆ ਹਰਜੋਤ ਸਿੰਘ ਜੀ, ਪਰ ਕਹਿਣੀ ਪੈਣੀ ਆ। ਬਹੁਤ ਸਾਰੇ ਆਪਾਂ ਪ੍ਰੋਗਰਾਮਸ ਕਰਦੇ ਆ ਪੂਰੇ ਸਾਲ ਦੇ ਵਿੱਚ ਸਿੱਖ ਕੌਮ ਜਿਹੜੇ ਅਮਰੀਕਾ ਦੀ ਹੋਈ ਜੇ ਆਪਾਂ ਕੱਲੀ ਗੱਲ ਕਰ ਲਈਏ, ਇੱਕ ਦੋ ਪ੍ਰੋਗਰਾਮ ਘੱਟ ਕਰਕੇ ਭਾਈ ਆਪਾਂ ਜੇ ਐਨਰਜੀ ਇਸ ਪਾਸੇ ਵੱਲ ਨੂੰ ਜਿਹੜੀ ਲਾਉਣੀ ਸ਼ੁਰੂ ਕਰੀਏ, ਜੇ ਇਸ ਤਰੀਕੇ ਦੇ ਨਾਲ ਅਗਲਿਆਂ ਨੇ ਆਪਣੀ ਫਾਊਂਡੇਸ਼ਨ ਕੁਝ ਸਾਲਾਂ 'ਚ ਖੜੀ ਕਰਕੇ ਦੇਖੋ ਕਿੱਥੇ ਤੱਕ ਜਿਹੜੀ ਉਹ ਲੈ ਗਏ ਆ। ਆਪਾਂ ਫੋਕੀ ਬੱਲੇ ਬੱਲੇ ਦੇ ਵਿੱਚ ਜਿਹੜਾ ਉਹ ਰਹਿ ਜਾਂਦੇ ਆ ਵੀ ਪਤਾ ਨਹੀਂ ਆਪਾਂ ਜਿਹੜਾ ਉਹ ਕੀ ਕਰ ਲਿਆ। ਦੋ ਚੌਂ ਦੇ ਨਾਲ ਫੋਟੋਆਂ ਖਿੱਚ ਲਈਆਂ, ਦੋ ਚਾਰ ਜਾਣੇ ਤੁਹਾਡੇ ਗੁਰੂ ਘਰ ਚ ਆ ਕੇ ਉਹਨਾਂ ਨੂੰ ਆਪਾਂ ਸਰੋਪਾ ਪਾ ਦਿੰਨੇ ਆ, ਫਿਰ ਆਪਾਂ ਕਹਿ ਦਿੰਦੇ ਆ ਵੀ ਲੈ ਜੀ ਪੂਰੀ ਬੱਲੇ ਬੱਲੇ ਆ। ਇਹ ਚੀਜ਼ ਤੋਂ ਆਪਾਂ ਨੂੰ ਭਾਈ ਹੁਣ ਮੋਹਰੇ ਅੱਗੇ ਉੱਠਣਾ ਜਿਹੜਾ ਉਹ ਪੈਣਾ ਆ, ਤੇ ਤਾਂ ਹੀ ਇਹ ਇਹਨਾਂ ਦਾ ਤਾਂ ਤੁਸੀਂ ਜਿਹੜਾ ਇਸ ਨੂੰ ਰੋਕ ਸਕੋਗੇ। ਅਗਲਿਆਂ ਦੇ ਕਾਂਗਰਸਮੈਨ ਵੀ ਆ, ਅਸੈਂਬਲੀਮੈਨ ਵੀ ਆ, ਸੈਨੇਟਰਸ ਵੀ ਆ, ਤੇ ਆਪਾਂ ਹਰ ਇੱਕ ਪਾਸੇ ਜਿਹੜੇ ਲੋਕ ਜਿਹੜੇ ਜਿਹੜੇ ਪਾਸੇ ਨੂੰ ਲੱਗੇ ਆ ਉਹਨਾਂ ਨੂੰ ਇੱਕ ਦੂਜੇ ਦੀ ਮਦਦ ਕਰਕੇ ਅੱਗੇ ਨੂੰ ਜਿਹੜਾ ਆਪਣਾ ਕਾਰਜ ਜਿਹੜਾ ਵਧਾਈਏ, ਨਾ ਕਿ ਇੱਕ ਦੂਜੇ ਦੀ ਲੱਤ ਖਿੱਚਣ ਵੱਲ ਨੂੰ ਜਿਹੜਾ ਲੱਗੀਏ। ਹਲੂਣਾ ਦੇਣਾ ਸਾਡਾ ਕੰਮ ਆ, ਆਵਾਜ਼ ਚੱਕਣੀ ਜਿਹੜਾ ਸਾਡਾ ਕੰਮ ਆ, ਮੰਚ ਸਾਡਾ ਜਿਹੜਾ ਤੁਹਾਡੇ ਜਿਹੜੇ ਇਹਨਾਂ ਪੰਥਕ ਇਸ਼ੂਆਂ ਦੇ ਲਈ, ਸਿੱਖ ਕੌਮ ਦੇ ਇਸ਼ੂਜ਼ ਦੇ ਲਈ, ਲੋਕਾਂ ਦੇ ਆਮ ਇਸ਼ੂਜ਼ ਦੇ ਲਈ ਹਮੇਸ਼ਾ ਜਿਹੜਾ ਉਹ ਹੈਗਾ ਆ। ਤੁਸੀਂ ਆਓ, ਤੁਸੀਂ ਗੱਲ ਕਰੋ, ਤੁਸੀਂ ਕੀ ਚਾਹੁੰਦੇ ਆ ਕਮਿਊਨਿਟੀ ਤੋਂ, ਤੁਹਾਨੂੰ ਕੋਈ ਮਦਦ ਚਾਹੀਦੀ ਆ। ਤੁਸੀਂ ਅਗਰ ਇਹ ਚਾਹੁੰਦੇ ਆ ਵੀ ਹਾਂ ਕੁਛ ਕਰਨਾ ਆ, ਕੁਛ ਲੋਕਾਂ ਦਾ ਇਕੱਠ ਕਰਨਾ ਆ, ਦਿਖਾਉਣਾ ਆ ਜਾਂ ਕੁਛ ਕਰਨਾ ਆ, ਜਾਂ ਤੁਹਾਡੇ ਤੁਹਾਡੇ ਵੱਲੋਂ ਕੋਈ ਐਕਸ਼ਨ ਦੀ ਕਾਲ ਆ, ਤੁਸੀਂ ਦੱਸੋ ਤਾਂ ਸਹੀ। ਆਪਾਂ ਸਾਰੇ ਜਾਣੇ ਇਸ ਚੀਜ਼ ਦੇ ਵਿੱਚ ਨਾਲ ਆ ਵੀ ਇਹ ਇਹ ਲੋਕਾਂ ਨੇ ਕੁਛ ਸਾਲਾਂ ਦੇ ਵਿੱਚ ਆ ਕੇ ਜਿਹੜੇ ਸਿੱਖਾਂ ਦੀਆਂ ਜੋ ਇੱਥੇ ਕੰਮ ਕੀਤੇ ਆ, ਉਹਨਾਂ ਦੀ ਇੱਕ ਸ਼ਤਾਬਦੀ ਦੀ ਜਿਹੜੀ ਚੀਜ਼ ਦੇ ਉੱਤੇ ਲੀਕ ਮਾਰਨ ਨੂੰ ਫਿਰਨਦੇ ਆ। ਤੁਸੀਂ ਦੇਖੋ ਵੀ ਇਹ ਗੱਲ ਕਿੱਥੇ ਤੱਕ ਜਿਹੜੀ ਉਹ ਜਿਹੜੀ ਉਹ ਲੈ ਕੇ ਜਿਹੜੇ ਉਹ ਜਾ ਰਹੇ ਆ। ਸਟੀਰੀਓਟਾਈਪ ਜਿੱਦਾਂ ਹੋਰ ਕਮਿਊਨਿਟੀਆਂ ਕੀਤੀਆਂ ਆ, ਉਦਾਂ ਹੀ ਆਪਾਂ ਨੂੰ ਉਹ ਕਰ ਰਹੇ ਆ। ਤੇ ਉਹ ਇਸ ਟਾਈਮ ਸਿਰਫ ਤੇ ਸਿਰਫ ਜਿਹੜਾ ਨਿਸ਼ਾਨਾ ਪੱਗ ਵਾਲਾ ਸਿੱਖ ਜਿਹੜਾ ਆ ਦਸਤਾਰ ਦੇ ਵਿੱਚ ਆ, ਜਿਹੜੀ ਲੋਕ ਉਦਾਂ ਦੀ ਆ, ਇਨਫੈਕਟ ਈਵਨ ਮੋਨਾ ਸਾਡਾ ਵੀਰ ਵੀ ਕੋਈ ਹੋਵੇ, ਉਹਨਾਂ ਸਾਰਿਆਂ ਨੂੰ ਜਿਹੜਾ ਉਹ ਨਿਸ਼ਾਨਾ ਜਿਹੜਾ ਇਸ ਟਾਈਮ ਬਣਾਇਆ ਜਾ ਰਿਹਾ। ਸੋ ਬਹੁਤ ਹੀ ਸੋਚੀ ਸਮਝੀ ਚਾਲ ਦੇ ਤਹਿਤ ਇਹ ਇਸ ਟਾਈਮ ਸਿੱਖਾਂ ਨੂੰ ਬਦਨਾਮੀ ਵਾਲੇ ਪਾਸੇ ਨੂੰ ਜਿਹੜਾ ਉਹ ਧੱਕਿਆ ਜਾ ਰਿਹਾ। ਤੇ ਰਹਿੰਦੀ ਖੁੰਦੀ ਕਸਰ ਜਿਹੜੀ ਹਰਜੋਤ ਸਿੰਘ ਜੀ ਆਪਣੀ ਕਮਿਊਨਿਟੀ ਦੇ ਉਹਨਾਂ ਲੋਕਾਂ ਨੇ ਜਿਹੜੀ ਉਹ ਕਸਰ ਕੱਢ ਦਿੰਦੇ ਆ ਜਿਹੜੇ ਲਾਲਚ ਦੇ ਵਿੱਚ ਆ ਕੇ ਕੋਈ ਡਰੱਗ ਵਾਲੇ ਕੰਮ 'ਚ ਲੱਗ ਜਾਂਦਾ, ਕੋਈ ਜੋ ਪੁੱਠੀਆਂ ਸਿੱਧੀਆਂ ਹਰਕਤਾਂ ਜਿਹੜੀਆਂ ਉਹ ਕਰਨ ਜਿਹੜੇ ਉਹ ਲੱਗ ਜਾਂਦੇ ਆ। ਭਾਈ ਆਪਣੀ ਕਮਿਊਨਿਟੀ ਨੂੰ ਆਪ ਹੀ ਆਪਣੀ ਕਮਿਊਨਿਟੀ ਨੂੰ ਸਾਫ਼ ਕਰਨਾ ਪੈਣਾ, ਅਜਿਹੇ ਅਨਸਰਾਂ ਨੂੰ ਬਾਹਰ ਕਰਨਾ ਪੈਣਾ, ਜੇ ਭਾਈ ਉਹਨਾਂ ਨੂੰ ਸਮਝਾਉਣਾ ਪੈਣਾ, ਨਹੀਂ ਤਾਂ ਭਾਈ ਫਿਰ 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 ਕਰੜਾ ਸਟੈਂਡ ਵੀ ਜਿਹੜਾ ਉਹ ਲੈਣਾ ਪੈਣਾ ਵੀ ਸਾਡੀ ਇਹਨਾਂ ਇਹਨਾਂ ਬੰਦਿਆਂ ਦੇ ਨਾਲ, ਇਹਨਾਂ ਗੈਂਗਸਟਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਜੇ ਉਹ ਸਾਰੀ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ।
ਜੀ ਬਿਲਕੁਲ, ਤੁਸੀਂ ਇਹ ਬਿਲਕੁਲ ਜੋ ਵਾਪਰਿਆ ਅਸੀਂ ਕੋਈ ਵਧਾ ਚੜਾ ਕੇ ਨਹੀਂ ਕਹਿ ਰਹੇ ਹੈਗੇ, ਉਹਨਾਂ ਦੀਆਂ ਟਵੀਟਸ ਉਹਨਾਂ ਦੇ ਸਾਈਟਸ ਤੇ ਜੋ ਕੁਝ ਵਾਪਰਿਆ ਉਹ ਦੱਸ ਰਹੇ ਹੈਗੇ ਆ। ਹਿੰਦੂ ਅਮਰੀਕਨ ਫਾਊਂਡੇਸ਼ਨ ਵਾਲੇ ਭੈਣਾਂ ਭਰਾਵਾਂ ਨੂੰ ਅੱਜ ਉਹ ਨਹੀਂ ਦਿਸ ਰਿਹਾ ਵੀ ਜੋ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉੱਥੇ ਜੋ ਲੋਕਾਂ ਨੂੰ ਮਾਰਿਆ ਗਿਆ, ਉਸ ਤੋਂ ਬਾਅਦ ਜਿੰਨੇ ਵੀ ਗੁਰੂ ਘਰ ਆ ਉਹਨਾਂ ਨੇ ਆਪਣੇ ਗੁਰੂ ਘਰ ਖੋਲੇ ਹੋਏ ਆ। ਬਹੁਤ ਵੱਡੀ ਗਿਣਤੀ 'ਚ ਅੱਜ ਦੀ ਡੇਟ 'ਚ ਜਿਹੜੇ ਉੱਥੇ ਹਿੰਦੂ ਭੈਣ ਭਰਾ ਆ, ਉਹ ਗੁਰੂ ਘਰਾਂ ਦੇ ਵਿੱਚ ਟਿਕੇ ਹੋਏ ਆ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਕਹਿੰਦੇ ਵੀ ਅਸੀਂ ਤੁਹਾਨੂੰ ਰਾਈਡਾਂ ਵੀ ਦੇਵਾਂਗੇ, ਲੰਗਰ ਵੀ ਪ੍ਰੋਵਾਈਡ ਕਰ ਰਹੇ ਆ, ਰਹਿਣ ਲਈ ਜਗ੍ਹਾ ਤੇ ਪੈਸੇ ਵੀ ਪ੍ਰੋਵਾਈਡ ਕਰ ਰਹੇ ਹੈਗੇ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ।
ਮਦਦ ਕਰ ਰਹੇ ਆ ਉੱਥੇ। ਹੂੰ। ਤੁਸੀਂ ਦੇਖੋ ਵੀ ਉਹ ਲ- ਲ- ਐਸੀ ਆਪਦਾ ਜਿਹੜੀ ਪਈ ਹੋਵੇ ਤੇ ਉੱਥੇ ਜਦੋਂ ਉਹ ਉਹ ਦੇਖੋ, ਚੈੱਕ ਕਰੋ ਏਅਰਲਾਈਨ ਦੀਆਂ ਟਿਕਟਾਂ ਹਜ਼ਾਰਾਂ ਦੀਆਂ ਲੱਖਾਂ ਤੱਕ ਜਿਹੜੀਆਂ ਉਹਨਾਂ ਨੇ ਪਹੁੰਚਾ ਦਿੱਤੀਆਂ, ਕਿੱਦਾਂ ਜਿਹੜੀਆਂ ਉਹ ਮਹਿੰਗੀਆਂ ਕਰਤਾ।
ਉਹ
ਅਖੇ ਜੀ ਇਹ ਦੇਸ਼ ਦੇ ਲਈ ਕੀ ਕਰਦੇ ਆ। ਹੁਣ ਤੁਸੀਂ ਦੇਖੋ ਆਪਣੇ ਨਾਲ ਅ, ਹਰਜੋਤ ਜੀ ਪ੍ਰਵੀਨ ਸ਼ਰਮਾ ਜੀ ਜੁੜੇ ਆ, ਉਹ ਵੀ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੇ। ਹਾਂਜੀ ਪ੍ਰਵੀਨ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਕਰਨਵੀਰ ਸਿੰਘ ਜੀ, ਹਰਜੋਤ ਸਿੰਘ ਖਾਲਸਾ ਜੀ, ਸਤਿ ਸ਼੍ਰੀ ਅਕਾਲ ਦੋਨਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਤੇ ਬਹੁਤ ਸੁਹਿਰਦ ਸੁਨੇਹਾ ਤੁਸੀਂ ਦਿੱਤਾ, ਬਹੁਤ ਸੰਜੀਦਗੀ ਭਰਿਆ ਸੁਨੇਹਾ ਤੁਸੀਂ ਦਿੱਤਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹ ਜਿਹੜਾ ਖਤਰਾ ਇਕੱਲੇ ਸਿੱਖਾਂ ਨੂੰ ਨੀਗਾ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਆ। ਤੇ ਦੂਜੀ ਗੱਲ, ਅਸੀਂ Punjabi Radio ਯੂਐਸਏ ਤੇ ਆਪਾਂ ਅਕਸਰ ਸੁਣਦੇ ਰਹਿੰਦੇ ਹਾਂ, ਟਿਕਟੋਕਰ ਜਿਹੜੇ ਆ ਜਾਂ ਹੋਰ ਵੀਰ ਭਰਾ ਜਿਹੜੇ ਆਪਣੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ, ਉਹ ਕਹਿੰਦੇ ਵੀ ਤੁਸੀਂ ਡਰਾਉਣੇ ਆ ਜੀ, ਤੁਸੀਂ ਆਹ ਕਰਦੇ ਆ। ਭਾਈ ਇਸ ਤਰ੍ਹਾਂ ਹੁਣ ਆਹ ਵੀ ਹੋਕਾ ਦਿੱਤਾ, ਆਹ ਆਹ ਦਾ ਆਹ ਪਸਾਰਾ ਕਰ ਦਿਓ ਜੇ ਆਹ ਚੰਗਾ ਸਿੱਖਾਂ ਦੇ ਹੱਕ ਦੇ ਵਿੱਚ, ਪੰਜਾਬੀਆਂ ਦੇ ਹੱਕ ਦੇ ਵਿੱਚ। ਸੋ ਮੇਰਾ ਭਰਾ, ਸਾਰੇ ਸਿਰ ਜੋੜੋ, ਸੁਹਿਰਦ ਹੋਵੋ, ਸੰਜੀਦਾ ਹੋਵੋ, ਮਨ ਪਰਚਾਵੇ, ਮਨੋਰੰਜਨ ਆਪਦੀ ਥਾਂ, ਉਹਨਾਂ ਮੰਚਾਂ ਨੂੰ ਬਚਾਓ ਜਿਹੜੇ ਏਕੇ ਦਾ ਹੋਕਾ ਦਿੰਦੇ ਆ। ਇਹ ਸਾਰਿਆਂ ਨੂੰ ਅਪੀਲ ਆ ਹੱਥ ਜੋੜ ਕੇ।
ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਪ੍ਰਵੀਨ ਜੀ।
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 ਸਾਡੇ ਕੋਲ ਸਮਾਂ ਸਮਾਪਤੀ ਵਾਲੀ ਆ। ਇੱਕ ਜ਼ਰੂਰ ਆਪਾਂ ਮੈਂ ਉਹਨਾਂ ਦੀ ਟਵੀਟ ਤੁਹਾਨੂੰ ਸੁਣਾਣੀ ਆ। ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਇੱਕੀ ਅਪ੍ਰੈਲ ਨੂੰ ਟਵੀਟ ਕੀਤਾ ਹੈਗਾ ਐਫ ਬੀ ਆਈ ਦੇ ਡਾਇਰੈਕਟਰ ਕੈਸ਼ ਪਟੇਲ ਉਹਨਾਂ ਨੂੰ। ਉਹ ਕਹਿੰਦੇ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਤੁਸੀਂ ਸੀਰੀਅਸਲੀ ਜਿਹੜੀ transnational threat of Khalistani actors ਆ ਉਹਨਾਂ ਦੇ ਉੱਤੇ ਲੈ ਰਹੇ ਹੈਗੇ ਆ। ਖਾਲਿਸਤਾਨੀ ਮੂਵਮੈਂਟ ਕਹਿੰਦੇ ਵੀ ਇਹ ਡੈਡਲੀਐਸਟ ਏਅਰਲਾਈਨ ਟੈਰਰ ਅਟੈਕ ਹੋਇਆ ਸੀ ਨਾਈਨ ਇਲੈਵਨ ਤੋਂ ਪਹਿਲਾਂ ਨਾਰਥ ਅਮਰੀਕਾ 'ਚ, ਤੇ ਪਿਛਲੇ ਦਿਨਾਂ 'ਚ ਜੋ ਹਿੰਦੂ ਮੰਦਰਾਂ ਦੇ ਵਿੱਚ ਲਿਖਿਆ ਗਿਆ ਆ ਤੇ ਹਿੰਦੂ ਆਰਗੇਨਾਈਜੇਸ਼ਨਸ ਨੂੰ ਥ੍ਰੈਟ ਕੀਤੀਆਂ ਗਈਆਂ ਆ, ਤੇ ਜਿਸ ਤਰ੍ਹਾਂ ਤੁਹਾਡੇ ਟਵੀਟ 'ਚ ਕਿਹਾ ਗਿਆ ਵੀ ਪੁਲਿਸ ਸਟੇਸ਼ਨਾਂ ਤੇ, ਇੰਡੀਆ ਜਾਂ ਅਮਰੀਕਾ ਦੇ ਪੁਲਿਸ ਸਟੇਸ਼ਨਾਂ ਤੇ ਇਹਨਾਂ ਨੇ ਅਟੈਕ ਕਰਨਾ ਹੈਗਾ ਆ, ਇਹ ਸਾਰੇ ਇਸ ਕਾਸੇ ਲਈ ਰਿਸਪੌਂਸੀਬਲ ਹੈਗੇ ਆ। ਤੇ ਕਹਿੰਦੇ ਵੀ ਅਸੀਂ ਆਸ ਕਰਦੇ ਆ ਵੀ ਜਿਹੜੀ ਖਾਲਿਸਤਾਨੀ ਮਿਲੀਟੈਂਸੀ ਹੈਗੀ ਆ ਉਹ ਅਮਰੀਕਾ ਦੇ ਵਿੱਚ ਟੋਲਰੇਟ ਨਹੀਂ ਕੀਤੀ ਜਾਊਗੀ ਤੇ ਉਹਨਾਂ ਲੋਕਾਂ ਨੂੰ ਅਰੈਸਟ ਕੀਤਾ ਜਾਊਗਾ। ਹੁਣ ਸਾਨੂੰ ਸ਼ਰਮ ਆ ਰਹੀ ਆ ਇਹ ਕਹਿੰਦਿਆਂ ਨੂੰ ਰਾਜਕਨਵੀਰ ਸਿੰਘ ਜੀ ਵੀ ਅੱਜ ਦੀ ਡੇਟ ਦੇ ਵਿੱਚ ਕਿੰਨੀਆਂ ਕੁ ਗੁਰੂ ਘਰਾਂ ਦੀਆਂ ਕਮੇਟੀਆਂ ਜਾਂ ਸਿੱਖ ਆਰਗੇਨਾਈਜੇਸ਼ਨਸ ਨੇ ਇਹ ਟਵੀਟ ਕੀਤਾ ਹੈਗਾ ਐਫ ਬੀ ਆਈ ਦੇ ਡਾਇਰੈਕਟਰ ਨੂੰ ਜਾਂ ਡਿਪਾਰਟਮੈਂਟ ਆਫ ਜਸਟਿਸ ਨੂੰ ਵੀ ਭਾਈ ਤੁਸੀਂ ਕਿਸ ਬੇਸ ਦੇ ਉੱਤੇ ਜਿਹੜਾ ਉਹ ਬੰਦਾ ਅਰੈਸਟ ਕੀਤਾ ਆ ਉਸ ਨੂੰ ਸਿੱਖਾਂ ਦੇ ਨਾਲ ਜੋੜ ਰਹੇ ਆ, ਜਦ ਕਿ ਸ਼ਰੇਆਮ ਪੰਜਾਬ ਪੁਲਿਸ ਦਾ ਡਾਇਰੈਕਟਰ ਜਨਰਲ ਕਹਿ ਰਿਹਾ ਆ ਵੀ ਇੱਥੇ ਦਾ ਜਿਹੜਾ ਗੈਂਗਸਟਰ ਜਿਹੜਾ ਇਹ ਬਹੁਤ ਚੀਜ਼ਾਂ 'ਚ ਇਨਵੋਲਵ ਸੀ ਉਸ ਨੂੰ ਅਮਰੀਕਾ 'ਚ ਅਰੈਸਟ ਕੀਤਾ ਗਿਆ। ਉਹਨੂੰ ਤੁਸੀਂ ਕਿੱਦਾਂ ਸਿੱਖਾਂ ਦੇ ਨਾਲ ਜਾਂ ਖਾਲਿਸਤਾਨ ਦੇ ਨਾਲ ਜੋੜ ਰਹੇ ਆ?
ਇਹ ਜੇ ਆਪਾਂ ਇਸ ਚੀਜ਼ ਤੇ ਨਾ ਐਕਟ ਕੀਤਾ, ਜਿੰਨੀ ਵੱਡੀ ਗਿਣਤੀ ਦੇ ਵਿੱਚ ਭਾਰਤ ਸਰਕਾਰ ਨੇ ਅਮਰੀਕਾ ਦੇ ਵਿੱਚ ਗੈਂਗਸਟਰ ਭੇਜੇ ਹੋਏ ਆ, ਇਹ ਬਾਰ-ਬਾਰ ਫੜ ਹੋਣੇ ਆ, ਇਹ ਇਹ ਫੜਨੇ ਵੀ ਚਾਹੀਦੇ ਆ।
ਜੀ
ਸਿੱਖਾਂ ਨੂੰ ਸਭ ਤੋਂ ਪਹਿਲਾਂ ਟਰੰਪ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੀਦਾ ਵੀ ਜਿਹੜੇ ਗੈਂਗਸਟਰ ਆ ਇਮੀਡੀਏਟਲੀ ਫੜੋ। ਸਾਰੇ ਸਿੱਖਾਂ ਨੂੰ ਸਾਥ ਵੀ ਦੇਣਾ ਚਾਹੀਦਾ ਤਾਂ ਕਿ ਜਿਹੜਾ ਅਮਰੀਕਾ ਦੇ ਵਿੱਚ ਅਸੀਂ ਇਦਾਂ ਦਾ ਗੰਦ ਨਾ ਪਵਾ ਸਕੀਏ। ਜੇ ਆਪਾਂ ਨਾ ਐਕਟ ਕੀਤੇ, ਇਹ ਹਰ ਹਫਤੇ ਇਦਾਂ ਦੀ ਦਸਤਾਰ ਵਾਲੇ ਦੀ ਖਬਰ ਆਂਦੀ ਰਹੀ, ਤੁਹਾਡਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਣਾ ਆ। ਸੋ ਆਪਾਂ ਸਾਰਿਆਂ ਨੂੰ, ਸਾਰੀਆਂ ਸਿੱਖ ਆਰਗੇਨਾਈਜੇਸ਼ਨਸ ਨੂੰ, Punjabi ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਮੀਡੀਏਟਲੀ ਵਕੀਲਾਂ ਦੇ ਨਾਲ ਰਲ ਕੇ ਇਸ ਇਸ਼ੂ ਦੇ ਉੱਤੇ ਐਕਟ ਕਰਨਾ ਚਾਹੀਦਾ ਹੈਗਾ, ਨਹੀਂ ਤਾਂ ਆਉਣ ਵਾਲੇ ਜਿਹੜੇ ਦਿਨ ਆ ਤੁਹਾਡੇ ਲਈ ਬੜੇ ਮਾੜੇ ਹੋਣੇ ਆ। ਜਿਹੜੇ ਖਾਲਿਸਤਾਨ ਦੇ ਹੱਕ ਵਾਲੇ ਵੀ ਆ, ਅਗੇਂਸਟ ਵਾਲੇ ਵੀ ਆ, ਅਮਰੀਕਾ ਦੇ ਵਿੱਚ ਰਹਿਣਾ ਆ, ਆਪਾਂ ਅਮਰੀਕਾ ਦੇ ਵਿੱਚ ਹੈਗੇ ਆ, ਅਮਰੀਕਨ ਸਿਟੀਜ਼ਨ ਆ। ਇਹ ਇੱਕ ਬਹੁਤ ਵੱਡੀ ਪ੍ਰੋਬਲਮ ਆਪਾਂ ਸਾਰਿਆਂ ਲਈ ਤੇ ਆਉਣ ਵਾਲੇ ਬੱਚਿਆਂ ਲਈ ਹੋਣੀ ਹੈਗੀ ਆ।
ਜੀ ਬਿਲਕੁਲ। ਤੇ ਆਪ ਜਾਂਦੇ ਜਾਂਦੇ ਇੱਕ ਕਾਲਰ ਲੈ ਕੇ ਤੇ ਫਿਰ ਆਪਾਂ ਜਿਹੜਾ ਹਰਜੋਤ ਸਿੰਘ ਜੀ ਸਮਾਪਤੀ ਕਰਦੇ ਹਾਂ। ਸਰਬਜੀਤ ਸਿੰਘ ਸਰਾਂ ਜੀ ਆਪਣੇ ਨਾਲ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦੋਨਾਂ ਵੀਰਾਂ ਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਤੁਸੀਂ Punjabi Radio U S A ਤੇ ਜਿੱਦਣ ਦਾ ਇਹੋ ਰੌਲਾ ਪਿਆ ਹੈਗਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ, ਤੁਸੀਂ ਇੰਨਾ ਵੱਡਾ ਹੁੰਗਾਰਾ ਦਿੱਤਾ ਤੇ ਇਸ ਕਰਕੇ ਸਾਡੇ ਇਹ ਜਿਹੜਾ ਬਿੱਲ ਸੀ ਇੱਥੇ ਤੱਕ ਪਹੁੰਚਿਆ।
ਜੀ।
ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੇਖੋ ਜੀ, ਗੁਰਦੁਆਰੇ ਪ੍ਰਬੰਧਕ ਕਮੇਟੀਆਂ ਜਿਹੜੀਆਂ ਹੈਗੀਆਂ ਨਾ, ਕੁਛ ਨੂੰ ਛੱਡ ਕੇ ਕੁਛ ਪ੍ਰਬੰਧਕ ਕਮੇਟੀਆਂ ਜਦੋਂ ਮਾਰਚ ਨਿਕਲਿਆ ਸੀ ਤਾਂ ਉਹ ਤਾਂ ਕਮੇਟੀ ਵਾਲੇ ਜਦੋਂ ਮਾਰਚ ਸ਼ਾਮ ਨੂੰ ਗੁਰਦੁਆਰੇ ਪਹੁੰਚਦੇ ਸੀ, ਉਹ ਪ੍ਰਬੰਧਕ ਗੁਰਦੁਆਰੇ ਵੀ ਨਹੀਂ ਪਹੁੰਚੇ ਜੀ। ਉਹਨਾਂ ਨੇ ਕਿੱਥੇ ਐਕਟ ਕਰਨਾ ਇਹਨਾਂ ਕੰਮਾਂ ਦੇ ਉੱਤੇ? ਤੇ ਇਸ ਕਰਕੇ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ, ਕੱਲੇ ਕੱਲੇ Punjabi ਦਾ। ਦੇਖੋ ਜੀ, ਭਾਰਤ ਦੇ ਵਿੱਚ ਨਾ ਤਾਂ ਹਿੰਦੂ ਸੁਰੱਖਿਅਤ ਰਿਹਾ, ਨਾ ਸਿੱਖ ਸੁਰੱਖਿਅਤ ਆ, ਤੇ ਨਾ ਮੁਸਲਮਾਨ ਆ। ਉਹ ਜਿਹੜੇ ਲੀਡਰ ਆ ਉਹ ਸਾਨੂੰ ਤਿੰਨਾਂ ਨੂੰ ਲੜਾਉਣਾ ਚਾਹੁੰਦੇ ਆ ਵੀ ਇਹ ਲੜਨ ਉੱਥੇ ਤੇ ਅਸੀਂ ਦੰਗੇ ਫੈਲਾਈਏ। ਸਾਡਾ ਅਸੀਂ ਸਾਰੇ ਭਾਈਵਾਲ ਆ, ਇੱਕ ਦੂਜੇ ਦੇ ਨਾਲ ਮਿਲ ਕੇ ਰਹਿਣਾ ਚਾਹੁੰਦੇ ਆ। ਇਸ ਕਰਕੇ ਅਸੀਂ ਇਹ ਚਾਹੁੰਦੇ ਵੀ ਇੱਥੇ ਵੀ ਕੋਈ ਇਹੋ ਜਿਹਾ ਰੌਲਾ ਰੱਪਾ ਨਾ ਪਵੇ। ਉਹਨਾਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਭਾਈ ਇਹ ਤਾਂ ਇਹ ਸਿਰਫ ਐਕਟ ਜਿਹੜਾ ਪਾਸ ਹੋ ਰਿਹਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ, ਇਹ ਸਿਰਫ ਇਕੱਲੇ ਸਿੱਖਾਂ ਲਈ ਨਹੀਂ ਹੈਗਾ, ਇਹ ਸਾਰੀਆਂ ਕਮਿਊਨਿਟੀਆਂ ਦੇ ਵਾਸਤੇ ਆ। ਜੇ ਕੱਲ੍ਹ ਨੂੰ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਦਾ ਵੀ ਬੰਦਾ ਕੋਈ ਮਾਰਿਆ ਗਿਆ, ਜਿੱਦਾਂ ਭਾਈ ਹਰਦੀਪ ਸਿੰਘ ਨਿੱਜਰ ਮਾਰਿਆ ਗਿਆ ਸੀ, ਤੇ ਦੁੱਖ ਓਨਾ ਹੀ ਹੋਣਾ ਸਾਨੂੰ ਬਾਕੀ ਜਥੇਬੰਦੀਆਂ ਨੂੰ ਵੀ ਭਾਈ ਵੀ ਬਹੁਤ ਮਾੜੀ ਗੱਲ ਹੋਈ ਆ। ਇਸ ਕਰਕੇ ਅਸੀਂ ਸਾਰੇ ਸਿਰ ਜੋੜ ਕੇ, ਬਾਕੀ ਜਿਹੜੇ ਗੈਂਗਸਟਰ ਆ ਜੀ, ਬਿਲਕੁਲ ਸਹੀ ਗੱਲ ਆ ਭਾਜੀ ਹੁਣ ਆਵਾਂਗੇ ਵੀ ਗੈਂਗਸਟਰ ਕਿਸੇ ਦੇ ਮਿੱਤ ਨਹੀਂ ਹੈਗੇ।
ਜੀ
ਦੇਖੋ ਉਹਨਾਂ ਨੂੰ ਉਹਨਾਂ ਦਾ ਕੋਈ ਕਿਸੇ ਧਰਮ ਨਾਲ ਸੰਬੰਧ ਨਹੀਂ ਹੈਗਾ, ਬਸ ਜਿਹੜੇ ਬਾਣੀ ਗੈਂਗਸਟਰ ਹੈ।
ਜੀ
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਚੜ੍ਹਦੀ ਕਲਾ ਰਹੋ।
ਮਿਹਰਬਾਨੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਤੇ ਹਰਜੋਤ ਸਿੰਘ ਜੀ, ਸਮਾਂ ਆਪਣੇ ਪ੍ਰੋਗਰਾਮ ਦਾ ਹੁਣ ਇੱਥੇ ਹੀ ਸਮਾਪਤ ਹੈ। ਸੋ ਵੇਲਾ ਵਿਚਾਰਨ ਦਾ ਆ ਜੀ, ਤੇ ਬਹੁਤੀ ਦੇਰੀ ਨਹੀਂ ਕਰਨੀ ਚਾਹੀਦੀ, ਇਸ ਦੇ ਉੱਤੇ ਐਕਟ ਕਰਨਾ ਚਾਹੀਦਾ। ਥੋੜ੍ਹੇ ਦਿਨ ਪਹਿਲਾਂ ਪਚਾਸੀ ਤੋਂ ਵੱਧ ਲੋਕਾਂ ਨੇ ਇਸੇ ਹੀ ਮਾਮਲੇ ਦੇ ਵਿੱਚ ਇੱਕ ਜਿਹੜੀ ਕਾਲ ਦੇ ਉੱਤੇ ਇਕੱਠ ਜਿਹੜਾ ਹੋਇਆ ਸੀਗਾ ਆਨਲਾਈਨ, ਉਹਦੇ ਵਿੱਚ ਵੀ ਇਹੀ ਚੀਜ਼ਾਂ ਹੋਈਆਂ ਵੀ ਇਹਨਾਂ ਨੂੰ ਕਰੜਾ ਜਵਾਬ ਦੇਣਾ ਚਾਹੀਦਾ ਹੈ, ਆਫਿਸ ਹੋਣਾ ਚਾਹੀਦਾ ਆ ਤੇ ਇਸ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ ਤੇ ਇਹ ਜਲਦ ਤੋਂ ਜਲਦ ਇਸ ਦੇ ਉੱਤੇ ਪ੍ਰੈਸ ਰਿਲੀਜ਼। ਬਾਕੀ ਚੀਜ਼ਾਂ ਦੇ ਵਿੱਚ ਹੋਰ ਪੁੱਠੇ ਸਿੱਧੇ ਕਮੈਂਟਾਂ ਕਰਨ ਦੇ ਵਿੱਚ ਤਾਂ ਸਾਰੇ ਜਣੇ ਅੱਵਲ ਰਹਿੰਦੇ ਨੇ, ਭਾਈ ਇਹਨਾਂ ਚੀਜ਼ਾਂ ਦਾ ਵੀ ਜਵਾਬ ਦੇਣਾ ਜਿਹੜਾ ਉਹ ਸਿੱਖੋ, ਇਹਨਾਂ ਚੀਜ਼ਾਂ ਦਾ ਵੀ ਜਿਹੜਾ ਆ ਉਹ ਇਸ ਪ੍ਰੋਪੇਗੰਡੇ ਦਾ ਵੀ ਤੋੜ ਜਿਹੜਾ ਆ ਉਹ ਲੱਭਣਾ ਸਿੱਖੋ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਜੋਗੀਆਂ ਦੀ ਤੁਸੀਂ ਡਰਾਉਂਦੇ ਬਹੁਤ ਆ, ਤੁਸੀਂ ਤੇ ਇੱਦਾਂ ਆ, ਤੁਸੀਂ ਤਾਂ ਉੱਦਾਂ ਆ। ਭਾਈ ਆਹ ਜਿਹੜੀ ਚੀਜ਼ ਹੁਣ ਤੁਹਾਨੂੰ ਦੱਸੀ ਆ ਤੇ ਇਹਦੇ ਤੇ ਵੀ ਥੋੜ੍ਹਾ ਥੋੜ੍ਹਾ ਐਕਸ਼ਨ ਲੈਣ ਦੀ ਜਿਹੜੀ ਕੋਸ਼ਿਸ਼ ਕਰੋ ਜਾਂ ਇਹੋ ਜਿਹੇ ਮੌਕਿਆਂ ਦੇ ਉੱਤੇ ਤੁਸੀਂ ਬੱਸ ਹੋ ਜਾਂਦੀ ਆ। ਸੋ
ਤੇ ਬਹੁਤ ਸਾਰੇ ਆਪਣੇ Punjabi ਹਿੰਦੂ ਭੈਣ ਭਰਾ ਵੀ ਸਾਡੇ ਬਹੁਤ ਲਿਸਨਰ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਜਿਹੜੀਆਂ ਇੱਦਾਂ ਦੀਆਂ ਆਰਗੇਨਾਈਜੇਸ਼ਨਾਂ ਜ਼ਹਿਰ ਫੈਲਾਉਂਦੀਆਂ ਨਾ, ਉਹਨਾਂ ਨਾਲ ਵੀ ਗੱਲ ਕਰੋ ਵੀ ਭਾਈ ਤੁਸੀਂ ਬਿਨਾਂ ਕਿਸੇ ਗੱਲ ਤੇ ਝੂਠੀਆਂ ਜਿਹੜੀਆਂ ਟਵੀਟ ਆ ਉਹ ਨਾ ਕਰਿਆ ਕਰੋ। ਇੱਥੇ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਰੌਲਾ ਨਹੀਂ, ਸਾਰੇ ਬੜੇ ਆਰਾਮ ਦੇ ਨਾਲ ਰਹਿੰਦੇ ਆ, ਸਾਰੇ ਇੱਕ ਦੂਜੇ ਦੇ ਘਰਾਂ 'ਚ, ਧਾਰਮਿਕ ਸਥਾਨਾਂ 'ਚ, ਫੰਕਸ਼ਨਾਂ 'ਚ ਜਾਂਦੇ ਹੈਗੇ ਆ, ਤੇ ਇਹ ਕਿਸੇ ਤੇ ਵੀ ਚੀਜ਼ ਵਾਪਰ ਸਕਦੀ ਆ। ਕੁਛ ਜਿਹੜੇ ਪਿਛ ਲੱਗ ਇੰਡੀ ਭਾਰਤ ਸਰਕਾਰ ਦੇ ਸਟੂਚ ਨਾ ਬਣੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਾਰਿਆਂ ਲਈ ਬਹੁਤ ਬੁਰਾ ਹੋਊ।
ਜੀ ਇੱਥੇ।